ਦੇ ਰੈਪ੍ਰੈਸਿੰਗ ਲਈ ਰਟੋਲਾ ਰਹਿਣ ਵਾਲਾ ਜੀ ਮੈਂ ਕੀ ਘਟਨਾ ਵਾਪਰੀ ਐ ਘਟਨ ਹੋਇਆ ਕਟਰਾਜੀ ਪਿਛਲੇ ਦਿਨੀ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਹੀ ਉਹਨਾਂ ਨੇ ਤੇ ਗੱਡੀਆਂ ਭਰ ਕੇ ਆਏ 12-13 ਗੱਡੀਆਂ ਦਾ ਕੈਮਰੇ ਚ ਵੀ ਆਈਆਂ ਜੀ ਉਹਨਾਂ ਦੇ ਵਿੱਚ ਅਸਲਾ ਤੇ ਜਥਿਆਰ ਤੇ ਮੈਂ ਸਮਾਨ ਲੈਣ ਜਾ ਰਿਹਾ ਸੀ ਦੁਕਾਨ ਤੇ ਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਪੰਨਤੀ ਉਹਨਾਂ ਨੇ ਅਸਲੇ ਨਾਲ ਸਿੱਧੇ ਮੇਰੇ ਫੈਰ ਮਾਰੇ ਗੱਡੀ ਸਾਰੀ ਫੁੱਟ ਗਈ ਬਸ ਗੱਡੀ ਨੰਗਣ ਦੀ ਕੋਈ ਵੀ ਨਹੀਂ ਮਸਾ ਗੱਡੀ ਨਿਕਲੀ ਉਥੋਂ ਗੱਡੀ ਗੱਡੀ ਚ ਕਿੰਨੇ ਜਣੇ ਸੀ ਕਿਹੜੀ ਗੱਡੀ ਸੀ ਗੱਡੀ ਸਟੇਲੋ ਕਰੂਜ਼ ਸੀ ਆਪਦੀ ਗੱਡੀ ਆ ਜੀ ਚਾਰ ਜਣੇ ਸੀ ਜੀ ਬੱਚੀ ਇਹ ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਆਲੇ-ਦਾਲੇ ਲਾ ਕੇ ਗੱਡੀ ਸੀ ਮਸਾਂ ਗੱਡੀਆਂ ਵਿੱਚੋਂ ਫੁੱਟ ਗਈ ਸਾਡੀ ਗੱਡੀ ਸਾਰੀ ਉਹਨਾਂ ਕੋਲ ਹਥਿਆਰ ਤੇ ਬਹੁਤ ਜ਼ਿਆਦਾ ਤੇਜ਼ ਸਾਡੀ ਗੱਡੀ ਸਾਰੇ ਉਹਨੇ ਭੰਨ ਦਿੱਤੀ ਪਿਸਤਲ ਸੀ ਰਫਲਾ ਸੀ ਸਾਰਾ ਅਸਲਾ ਉੱਥੇ ਫੈਰਿੰਗ ਹੋਈ ਸਾਡੇ ਸਿੱਧੇ ਫੈਨ ਮਾਰੇ ਉਹਨਾਂ ਨੇ ਬਾਦ ਪਿੰਡ ਚ ਬਹੁਤ ਯਾਰ ਦੇ ਡੈਕਸਟ ਫਲਾਉਣੀ ਉਹਨਾਂ ਨੇ ਵੀ ਜਾਨੂ ਮਾਰ ਜਾਨੂ ਮਾਰਨੇ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ ਤੁਹਾਡੇ ਨਾਲ ਬਹੁਤ ਹੋ ਗਏ ਮੇਰੇ ਯਾਰ ਵੈਲੀ ਸੀ ਜੀ ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਸੀ ਬਟ ਉਹ ਵਾਲਾ ਮੁੰਡਾ ਆਇਆ ਸੀ ਜੀ ਉਹਦਾ ਬਰਥਡੇ ਸੀ ਉਹ ਕੇਕ ਕੱਟਣਾ ਆਇਆ ਸੀ ਉੱਥੇ ਸਮਾਨ ਲੈਣ ਲੱਗ ਰਹੇ ਸੀ ਦੁਕਾਨ ਤੇ ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ ਤੁਸੀਂ ਕਿਹਨਾਂ ਕਿਹੜੇ ਬੰਦੇ ਨੇ ਉੱਚ ਜੀ ਮੌਜੂਦਾ 6 ਜਣੇ ਤਾਂ ਪਛਾਣ ਚ ਆ ਗਏ ਬਾਕੀ ਹੁਣ ਸੱਤੇ ਨਹੀਂ 36 ਬੰਦੇ ਪਾਏ ਹੋਣੇ ਹੁਣ ਸੱਤੇ 12 ਗੱਡੀਆਂ ਸੀ ਜਿਹੜੇ ਕੈਮਰੇ ਦੇ ਵਿੱਚ ਆ ਗਈ ਸਾਡੇ ਪਿੰਡ ਦੇ ਵੀ ਕਬਲਜੀਤ ਸਿੰਘ ਮੇਰ ਨੇ ਜਿਨ੍ਹਾਂ ਨੇ ਸਾਡੇ ਦੇ ਫਾਇਰਿੰਗ ਕੀਤੀ ਇੱਕ ਲਾਗਨ ਗੁਰ ਲਾਗਨ ਗੁਰਸੇਵਕਾ ਸਰਪੰਚ ਹੈ ਜੋ ਕਿ ਹੁਣ ਪਿੰਡ ਦਾ ਉਹਦੀ ਸਾਰਾ ਸ਼ਹਿ ਤੇ ਕੰਮ ਹੋ ਰਿਹਾ ਜੀ ਇਹ ਹੈ ਮੌਜੂਦਾ ਸਰਪੰਚ ਹੈ ਜੀ ਉਹ ਘਰ ਆਈ ਸਰਪੰਚੀਆ ਸਾਰਾ ਕੁਝ ਹੋ ਕਰਾ ਲਿਆ ਜੀ ਉਹ ਪਾਰਟੀ ਨਾਲ ਉਹ ਪਾਰਟੀ ਕਾਂਗਰਸ ਨਾਲ ਸੰਬੰਧ ਹੈ ਸੀ ਆ ਆਦਮੀ ਨਾਲ ਸੰਬੰਧ ਰੱਖਦੇ ਇੱਕ ਕਾਰਨ ਦਾ ਕੀ ਕਪਾ ਲੱਗੇ ਵੀ ਕਾਰਨ ਕੀ ਹੋਇਆ ਸੋਨੇ ਤੇ ਜਿਹੜੀ ਜਾਣਨੇ ਵਾਹਮ ਲਾ ਪੜਿਆ ਕਾਰਨ ਹਲੇ ਕੋਈ ਛੋਟਾ ਮੋਟਾ ਤੂੰ ਤੂੰ ਮੈਂ ਹੋਈ ਸੀ ਜੀ ਅਸੀਂ ਧਰਨੇ ਤੇ ਜਾ ਰਹੇ ਸੀ ਅਸੀਂ ਟਰੈਕਟਰ ਆਪਦਾ ਲੈ ਕੇ ਜਾ ਰਹੇ ਸੀ ਆਪਦਾ ਲੈ ਕੇ ਜਾ ਰਹੇ ਸੀ ਰਸਤੇ 'ਚ ਸਾਡੇ ਨਾਲ ਲਾਗੇ ਕਰਨ ਕਿਤੇ ਟਰੈਕਟਰ ਮੂਰੇ ਕਰ ਲੈ ਕੇ ਕਿਤੇ ਪਿੱਛੇ ਕਰ ਲਿਆ ਕੋਈ ਰੇਂਜਰ ਸਪਰਾ ਨਹੀਂ ਰੇਂਜਰਸ ਕੁਛ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾ ਤੋਂ ਧਨੋਲੀ ਕਲਾਂ ਨੂੰ ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਹੈ ਪਹਾੜ ਦੇ ਉੱਤੇ ਅਸੀਂ ਉਹ ਪਹਾੜ ਕਢਾਇਆ ਸੀ ਸਾਰਾ ਬਸ ਉੱਥੇ ਸੀ ਇਹਨਾਂ ਨੂੰ ਇਹ ਕਹਿੰਦਾ ਸੀ ਵੀ ਆਪਦਾ ਬਿਲਡਿੰਗ ਢਾਉ ਤੇ ਸੜਕ ਆਪਣੀ ਬਣ ਜੂ ਵੀ ਹੁਣ ਤਾਂ ਬਣ ਰਹੀ ਹੈ ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ ਬਸ ਉੱਥੋਂ ਮਾੜੀ-ਵੋਟੀ ਹੋ ਗਈ ਮੇਰੀ ਮਾਤਾ ਜੀ ਨੇ ਮੈਂਬਰ ਨੇ ਮੌਜੂਦਾ ਤੇ ਮੈਂ ਉੱਥੇ ਕੰਮ ਕਰਾ ਰਿਆ ਸੀ ਬਹੁਤ ਉਹਨਾਂ ਨੇ ਕਰ ਲਿਆ ਵੀ ਸੀ ਕਹਿਣ ਨੂੰ ਵੀ ਉਹਦੇ ਘਾਟਾ ਆਪਦਾ ਕੁਝ ਵੀ ਨਹੀਂ ਸੜਕ ਟੋਟਾ ਉੱਥੇ ਰਹਿ ਜੂ। ਪੁਲਿਸ ਕੰਪਲੀਟ ਕਰੀ 100 ਨੰਬਰ ਜਦੋਂ ਉੱਥੇ ਸਾਰਾ ਕੁਝ ਹੋਇਆ ਫਾਇਰਿੰਗ ਹੋਈ ਸਾਰਾ ਕੁਝ ਉਸ ਤਰ੍ਹਾਂ ਲੱਗੇ ਸੀ। 112 ਤੇ ਕਾਲ ਕਰੀ ਪੁਲਿਸ ਆਈ। ਉਹਨਾਂ ਨੇ ਸਾਰਾ ਮੌਕਾ ਦੇਖਿਆ ਉਹ ਸਾਰਾ ਕੁਝ ਜਾਂਚ ਕਰੀ ਉਹਨਾਂ ਨੇ ਤੇ ਐਫਆਰ ਵੀ ਕੱਟ ਗਏ 6 ਅੜਿਆਂ ਦੇ। ਕੀ ਮੰਗ ਰਹੇ ਸੀ? ਹੋਰ ਮੰਗਿਆ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਵੀ ਮੈਨੂੰ ਜਾਣ ਬਾਹਰ ਦਿੱਤਾ ਸੀ ਬਸ ਇੱਕ ਵੀ ਮੁਸ਼ਕਲ ਨਾਲ ਜਾਣ ਪਹੁੰਚਾ ਕੇ ਲੰਘੇ ਸਾਡੇ ਕੋਲ ਗੱਡੀ ਸੀ ਤਾਂ ਲੰਘੇ ਨਹੀਂ ਨੰਗਰ ਦੀ ਕੋਈ ਕਸਮ ਨਹੀਂ ਛੱਡੀ ਇਹਦੀ ਸੂਰਤ ਕੋਈ ਦੋ ਹੈ ਹਾਂ ਸਾਰੇ ਸੀਸੀਟੀਵੀ ਵਿੱਚ ਕੈਦ ਨੇ ਸਾਰੇ ਰੂਪ ਸਭ ਕੁਝ ਹੈ ਉਹਦੇ ਵਿੱਚ ਕੈਦ ਕਰਿਆ ਹੋਇਆ ਪੁਲਿਸ ਕਾਰਵਾਈ ਕਰ ਰਹੀ ਹੈ ਪੁਲਿਸ ਕਾਰਵਾਈ ਕਰ ਰਹੀ ਹੈ ਅਸੀਂ ਸੋਦੇ ਪਰ ਮੈਂ ਚਾਹਣਾ ਵੀ ਹੋਰ ਜਿਆਦਾ ਜਿੰਨੀ ਹੋ ਸਕਦਾ ਵੀ ਉਹਨਾਂ ਨੂੰ ਜਿਆਦਾ ਉਹਨੂੰ ਪੇਸ਼ ਕੀਤਾ ਜਾਣਾ ਤੇ ਉਹਨਾਂ ਨੂੰ ਜਲਦੀ ਜਦੋਂ ਜਲਦੀ ਫੜਨਾ ਇਹ ਗੱਡੀ ਨੂੰ ਜਾਂਚ ਕਰਨ 12 ਗੱਡੀਆਂ ਸੀ ਉਹਨਾਂ ਨੇ ਜਾਂਚ ਕਰਨ ਤੋਂ ਤੇ ਗੱਡੀਆਂ ਨੂੰ ਫੜਨ ਤੋਂ ਤੇ ਜਿਹੜੇ ਭੱਜੇ ਹੋਏ ਨੇ ਬੰਦੇ ਉਹਨਾਂ ਸਾਰਿਆਂ ਨੂੰ ਆਪ ਦੇ ਕਰਨ ਤੇ ਜਿਹੜਾ ਉਹਨਾਂ ਨਾਲ ਵੀ ਅਸਲਾ ਸੀ ਉਹਨਾਂ ਦੀ ਜਾਂਚ ਕੀਤੀ ਜਾਵੇ ਨਾਜਾਇਜ਼ ਅਸਲਾ ਸੀ ਉਹਨਾਂ ਲਈ ਬਹੁਤ ਜ਼ਿਆਦਾ ਉਹਨਾਂ ਦੀ ਜਾਂਚ ਕੀਤੀ ਜਾਵੇ ਤੇ ਉਹਨਾਂ ਨੂੰ ਜਮ੍ਹਾਂ ਕੀਤਾ ਜਾਵੇ ਤੇ ਬਾਕੀ ਪੁਲਿਸ ਤੋਂ ਹੀ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਅਸਲਾ ਜੋ ਵੀ ਇਹਨਾਂ ਨੂੰ ਬਰਾਮਦ ਕੀਤਾ ਜਾਵੇ ਗੱਡੀਆਂ ਬਰਾਮਦ ਕੀਤੀਆਂ ਜਾਣ 12 ਦੀਆਂ 12 ਮੇਰਾ ਨਾਮ ਕੁਸ਼ਪ੍ਰੀ ਸਿੰਘ ਹੈ ਤੇ ਜਿਹੜੇ ਘਟਨਾ ਹੋਈ ਹੈ ਰਟੋਵਾ ਦੇ ਵਿੱਚ ਮਤਲਬ ਕਿ ਯਾਰ ਇਹ ਸੀਸੀਟੀਵੀ ਕੋਲੋਂ ਗਾਇਰ ਲੋਰੀ ਹੈ ਕੀ ਕਾਰਨ ਹੈ ਆਪਣੇ ਨਾਲ ਸੀ ਕਿ ਤੁਸੀਂ ਹਾਂਜੀ ਮੈਂ ਨਾਲ ਸੀਗਾ ਮੇਰੀ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ ਉਹਨਾਂ ਦਾ ਬਰਥਡੇ ਸੀ ਸੀ ਕੇ ਕੱਟਣਾ ਜਾ ਰਹੇ ਸੀਗੇ ਮਤਲਬ ਇਹ ਸਵਾਲ ਲੈ ਰਹੇ ਸੀ ਦੁਕਾਨ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਵੀ ਇੱਕ ਤਰ੍ਹਾਂ ਜੇ ਮੈਂ ਆਪਾਂ ਕਹਿ ਦਿਆਂ ਲਿਆਗੇ ਆਵਾਜ਼ ਫਲਾਇਆ ਗੈਂਗਸਟਰੀ ਉਹਨਾਂ ਨੇ ਫੇਰ ਕੱਢੇ ਬੇਵਜੂਦੇ ਮੰਨ ਕੇ ਚੱਲੋ ਜੀ ਉੱਧੇ ਸਾਡੇ ਕੋਲੇ ਗੱਡੀ ਨਾ ਹੁੰਦੀ ਚਲੋ ਇਹ ਤਾਂ ਪ੍ਰਮਾਤਮਾ ਦੀ ਮਿਹਰ ਸੀ ਅਸੀਂ ਲੰਘੇ ਹੀ ਉੱਥੋਂ ਪਰ ਲੰਘਣ ਦਾ ਕੋਈ ਚਾਂਸ ਨਹੀਂ ਸੀ 15 ਗੱਡੀਆਂ ਦੇ ਵਿੱਚੋਂ ਇੱਕ ਗੱਡੀ ਲੰਘਣੀ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਤੁਸੀਂ ਆਪ ਸਮਝ ਸਕਦੇ ਹੋ ਤੇ ਸਾਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਮੰਨ ਕੇ ਜਦੋਂ ਤੁਸੀਂ ਪਿੰਡ 'ਚ ਆ ਗਏ ਹੀ ਪਤਾ ਕਰ ਸਕਦੇ ਹੋ ਬਹੁਤ ਜ਼ਿਆਦਾ ਫੈਰੀਨ ਹੋਈ ਹੈ ਤੇ ਇਹ ਹੋਣਾ ਨਹੀਂ ਚਾਹੀਦਾ ਸੀ ਜੀ ਮਤਲਬ ਕਿ ਉਹਦਾ ਬੈਰ ਸੀਗਾ ਕੋਈ ਵੀ ਸੀਗਾ ਮੰਨ ਕੇ ਚਲੋ ਬਿਨ ਮਤਲਬ ਤੋਂ ਫੈਰ ਮਾਰ ਕੇ ਗਏ ਨਹੀਂ ਜੇ ਉਹਨਾਂ ਉੱਥੇ ਕੋਈ ਵੀ ਮਰ ਜਾਦਾ ਸਾਡੇ ਚੋਂ ਤਾਂ ਕੌਣ ਜ਼ਿੰਮੇਵਾਰ ਸੀ ਉਹ ਲੋ ਪਿੰਡ ਚ ਬੁੱਢੜ ਬਾਜੀ ਜਾਂ ਕਿਸੇ ਵਿਅਕਤੀਆਂ ਤੇ ਹਮਲਾ ਕਰਨ ਦੀ ਘਟਨਾ ਸੰਬੰਧੀ ਕੀ ਮੈਟਰ ਹੈ ਉਹ ਬਜੀ 30 12 24 ਨੂੰ ਸੁਰਕਸ਼ 12 ਤੇ ਕਾਲ ਆਈ ਸੀ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੇ ਗੱਡੀਆਂ ਲੈ ਕੇ 100 ਬਜੀ ਕਰ ਰਹੇ ਆ ਪਿੰਡ ਚ ਮੈਂ ਸਮੀਤ ਪੁਲਿਸ ਪਾਰਟੀ ਦੇ ਉੱਤੇ ਮੌਕੇ ਤੇ ਪਹੁੰਚ ਗਏ ਸੀ ਵੈਰੀਫਾਈ ਕੀਤਾ ਉੱਥੇ ਮੌਕੇ ਤੇ ਜਾ ਕੇ ਠੀਕ ਹੈ ਜੀ ਉਹਦੇ ਵਿੱਚੋਂ ਦਿਲਪੀ ਸਿੰਘ son of ਹਦੀਪ ਸਿੰਘ ਜਿਸ ਨੇ ਆਪਣਾ ਬਿਆਨ ਲਿਖਾਇਆ ਜਿਹਦੇ ਬਿਆਨਾਂ ਤੇ ਅਦੀਨਤਰ ਮਕਦਮਾ ਨੰਬਰ 138 ਅਦੀਨਤਰ 109126 124 190 193 252754 ਨਾਕ ਥਾਣਾ ਚਾਦਲੀ ਦਰਜ ਜੇਸਟਰ ਕੀਤਾ ਗਿਆ ਜਿਸ ਦੇ ਸੰਬੰਧੀ ਦੋਸ਼ੀ ਗੁਰਸੇਵਕ ਸਿੰਘ son of ਗੁਲਜਾਰ ਸਿੰਘ ਕਮਲਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਗੁਰਲਗਨਦੀਪ ਸਿੰਘ son of ਜੈਪ ਸਿੰਘ ਸੰਦੀਪ ਸਿੰਘ ਪੁੱਤਰ ਨਰਪਾਲ ਸਿੰਘ ਮਨਦੀਪ ਸਿੰਘ ਜਿਸ ਕੁਲਦੀਪ ਸਿੰਘ son of ਭਿੰਦਰ ਸਿੰਘ ਵਾਸੀਆਂ ਸਾਰੇ ਰਟੌੜ ਰੂਬੀ son of ਜਸਪਾਲ ਸਿੰਘ ਵਾਸੀ ਜਕੇਪਲ ਇਹਨਾਂ ਦੇ ਵਰਕਰਾਂ ਦਾ ਦਰਜ ਜਿਸ ਤਰ ਕੀਤਾ ਤੇ ਰੇਡਾਂ ਜਾਰੀ ਨੇ ਇਹਦੇ ਵਿੱਚ ਕੁਝ ਇਹ ਵੀ ਲਿਖਿਆ ਹੈ ਉਹਨਾਂ ਨੇ ਦੱਸਿਆ ਕੋਈ ਹਥਿਆਰ ਵਗੈਰਾ ਉਹਨਾਂ ਕੋਲ ਸੀਗਾ ਤੇ ਹਮਲਾ ਵਗੈਰਾ ਕੀਤਾ ਗੱਡੀ ਵਗੈਰਾ ਭੰਨੀ ਜਾਂਦੀ ਗੱਡੀ ਭੰਨਣ ਵਾਲੀ ਜਿਹੜੀ ਖਬਰ ਹੈ ਉਹ ਤਾਂ ਠੀਕ ਹੈ ਅਸਲੇ ਬਾਰੇ ਆ ਜੀ ਵੈਰੀਫਾਈ ਕਰ ਰਹੇ ਹਾਂ ਜੀ ਜੇ ਅਸੀਂ ਵੀ ਸੁਰਤ ਵਿੱਚ ਅਸੀਂ ਕਾਰਵਾਈ ਅਮਚ ਲਿਆਂਦੀ ਜਾਵੇਗੀ ਸੀਸੀਟੀਵੀ ਸਾਹਮਣੇ ਆਈ ਸੀਸੀ 50 ਫੁਟੇਜ ਜਿਹੜੀ ਮੌਕੇ ਦੀ ਲਈ ਗਈ ਹੈ ਜ ਜਿਹਦੇ ਵਿੱਚੋਂ ਗੱਡੀਆਂ ਅਸੀਂ ਵਰਗੇ ਕਰ ਰਹੇ ਹਾਂ ਦਰਸ਼ਕ ਸਿੰਘ ਦਾ ਜਿਹੜੀ ਵਾਈਫ ਹੈ ਉਹ ਸਰਪੰਚ ਨੇ ਮੌਜੂਦਾ ਜੀ ਸਰ ਇੱਕ ਦਿਕਾ ਜਿਹਾ ਦਿੱਤੀ ਅੰਦਰ ਚਲਾ ਗਿਆ ਭਾਈ ਸਾਹਿਬ ਇਹਨੂੰ ਦੀ ਵਸਤੀ ਕਾਰਵਾਈ ਕਰੀਏ ਕਿ ਰੇਡਾ ਕਰੀਏ ਜਲਦੀ ਕਾਬੂ ਕੀਤਾ ਜਾਏ